ਹਾਂਜੀ ਦੋਸਤੋ, ਕੀ ਹਾਲ ਚਾਲ ਨੇ? ਕਣਕ ਦੀ ਵਾਢੀ ਜਦੋਂ ਹੋ ਜਾਂਦੀ ਹੈ, ਨਾਲ ਦੀ ਨਾਲ ਜਿਹੜਾ ਤੂੜੀ ਦਾ ਵੀ ਕੰਮ ਚੱਲ ਪੈਂਦਾ। ਅਤੇ ਹਰ ਪਿੰਡ ਦੇ ਵਿੱਚ ਨਹੀਂ ਨਹੀਂ ਕਰਦਾ ਪੰਜਾਹ ਤੋਂ ਸੱਠ ਵੱਧ ਵੀ ਮਸ਼ੀਨਾਂ ਹੁੰਦੀਆਂ ਨੇ ਅਤੇ ਕਾਫੀ ਟਰੈਕਟਰਾਂ ਦੀ ਡਿਮਾਂਡ ਜ਼ਿਆਦਾ ਹੁੰਦੀ ਹੈ, ਜਿਵੇਂ ਅਰਜਨ ਦੀ, ਜੌਂਡੀਅਰ ਦੀ, ਅੱਠ ਸੌ ਪਚਵੰਜਾ ਦੀ, ਪ੍ਰੀਤ ਟਰੈਕਟਰ ਦੀ ਅਤੇ ਫਾਰਮ ਟਰੈਕ ਦੀ, ਅਤੇ ਲੱਖ ਹਜ਼ਾਰਾਂ ਹੀ ਕੰਪਨੀਆਂ ਦੇ ਟਰੈਕਟਰ ਹੈ, ਹਜ਼ਾਰਾਂ ਹੀ ਕੰਪਨੀਆਂ ਜਿਹੜੇ ਤੂੜੀ ਵਾਲੇ ਰੀਪਰ ਹੈ, ਜਿਵੇਂ ਰਜਿੰਦਰਾ ਦਾ ਹੋ ਗਿਆ, ਕੇ ਐਸ ਦਾ ਹੋ ਗਿਆ, ਆਪਣਾ ਜਗਤਜੀਤ ਦਾ ਹੋ ਗਿਆ, ਨਿਊ ਜਗਤਜੀਤ ਦਾ ਹੋ ਗਿਆ। ਅਤੇ ਅੱਜ ਜਾਣਕਾਰੀ ਜਿਹੜੀ ਆਪਣੇ ਨਾਲ ਸਾਂਝੀ ਜ਼ਰੂਰ ਕਰਿਓ, ਕਮੈਂਟ ਬਾਕਸ ਦੇ ਵਿੱਚ ਵੀ ਕਰਿਓ, ਅਤੇ ਤੁਹਾਨੂੰ ਵੀ ਸਭ ਤੋਂ ਵਧੀਆ ਕਿਹੜਾ ਟਰੈਕਟਰ ਜ਼ਿਆਦਾ ਲੱਗਦਾ, ਵੀ ਜਿਹੜਾ ਸਭ ਤੋਂ ਘੱਟ ਖਰਚਾ ਲੈਂਦਾ ਹੋਵੇ, ਘੱਟ ਸਮੇਂ ਦੇ ਵਿੱਚ ਤੂੜੀ ਦੀ ਟਰਾਲੀ ਨੂੰ ਭਰਦਾ ਹੋਵੇ, ਅਤੇ ਸ਼ਾਮ ਨੂੰ ਸਵੇਰ ਤੋਂ ਲੈ ਕੇ ਸ਼ਾਮ ਤੱਕ ਵੀ ਕਿੰਨੀਆਂ ਤੂੜੀ ਦੀਆਂ ਜਿਹੜੀਆਂ ਟਰਾਲੀਆਂ ਤੁਸੀਂ ਭਰਦੇ ਹੋ। ਕਿਉਂਕਿ ਹੁਣ ਹਰ ਇੱਕ ਪਿੰਡ ਦੇ ਵਿੱਚ ਟਰੈਕਟਰ ਹੈਗੇ ਨੇ ਅੱਠ ਸੌ ਪਚਵੰਜਾ, ਜ਼ਿਆਦਾ ਡਿਮਾਂਡ ਹੈ, ਹਰ ਇੱਕ ਡਿਸਟ੍ਰਿਕਟ ਦੇ ਵਿੱਚ ਅੱਠ ਸੌ ਪਚਵੰਜਾ ਟਰੈਕਟਰ ਦੀ ਡਿਮਾਂਡ ਆ। ਕਿਉਂਕਿ ਅੱਜ ਜੇ ਗੱਲ ਕਰੀਏ, ਇਹ ਜਿਹੜੇ ਪੰਜ ਸਟਾਰ ਟਰੈਕਟਰ ਨੇ, ਘੱਟੋ ਘੱਟ ਅੱਠ ਲੱਖ ਦੇ ਲਗਭਗ ਜਿਹੜੀ ਇਹਨਾਂ ਦੀ ਕੀਮਤ ਹੈਗੀ। ਅਤੇ ਵੀਡੀਓ ਨੂੰ ਲਾਇਕ ਜ਼ਰੂਰ ਕਰਿਓ, ਕਮੈਂਟ ਜ਼ਰੂਰ ਕਰਿਓ ਅਤੇ ਸ਼ੇਅਰ ਜਿਹੜਾ ਤੁਸੀਂ ਜ਼ਰੂਰ ਕਰਿਓ ਅਤੇ ਫੀਡਬੈਕ ਆਪਾਂ ਨੂੰ ਜਿਹੜੀ ਜ਼ਰੂਰ ਦਿਓ, ਕਿਉਂਕਿ ਜ਼ਿਆਦਾਤਰ ਹੁਣ ਜਿਹੜੀ ਨਵੀਂ ਪੀੜ੍ਹੀ ਆ ਉਹ ਅੱਠ ਸੌ ਪਚਵੰਜਾ ਟਰੈਕਟਰ ਫੋਰ ਬਾਏ ਫੋਰ ਵੀ ਲੈਂਦੇ ਆ ਜਾਂ ਬਿਨਾਂ ਫੋਰ ਬਾਏ ਫੋਰ ਲੈਂਦੇ ਆ, ਅਤੇ ਜ਼ਿਆਦਾ ਡਿਮਾਂਡ ਅੱਠ ਸੌ ਪਚਵੰਜਾ ਹੀ ਟਰੈਕਟਰ ਦੀ ਜ਼ਿਆਦਾ ਆ। ਅਤੇ ਘੱਟ ਖਰਚਾ ਘੱਟ ਸਮੇਂ ਦੇ ਵਿੱਚ ਕਿਹੜਾ ਟਰੈਕਟਰ ਟਰਾਲੀ ਜ਼ਿਆਦਾ ਭਰਦਾ ਅਤੇ ਕਿਹੜਾ ਤੂੜੀ ਵਾਲਾ ਰੀਪਰ ਤੁਹਾਨੂੰ ਜ਼ਿਆਦਾ ਸਭ ਤੋਂ ਵਧੀਆ ਜਿਹੜਾ ਤੂੜੀ ਵਾਲਾ ਰੀਪਰ ਲੱਗਦਾ। ਕਿਉਂਕਿ ਅੱਜ ਦਸ ਕੁ ਅਪ੍ਰੈਲ ਹੋ ਗਈ, ਪੰਦਰਾਂ ਤੇਰ੍ਹਾਂ ਚੌਦਾਂ ਪੰਦਰਾਂ ਕੁ ਅਪ੍ਰੈਲ ਦੇ ਲਗਭਗ ਜਿਹੜੀ ਕਣਕ ਵੱਢੀ ਜਾਣੀ ਹੈ। ਕਣਕ ਵੱਢਣ ਤੋਂ ਬਾਅਦ ਜਿਹੜੀ ਉਸ ਤੋਂ ਬਾਅਦ ਫਿਰ ਤੂੜੀ ਵਾਲਾ ਕੰਮ ਵੀ ਨਾਲ ਦੀ ਨਾਲ ਜਿਹੜਾ ਚੱਲ ਪੈਂਦਾ, ਕਿਉਂਕਿ ਹੁਣ ਹੱਥੀਂ ਵਾਢੀ ਤਾਂ ਹੁੰਦੀ ਨਹੀਂ, ਹੜੰਬਿਆਂ ਦਾ ਕੰਮ ਜਿਹੜਾ ਖਤਮ ਹੈ, ਦੋ ਚਾਰ ਪਰਸੈਂਟ ਹੈ ਕੰਮ ਹੜੰਬਿਆਂ ਦਾ। ਹੁਣ ਇੱਕ ਕੋਈ ਪ੍ਰਮੋਸ਼ਨ ਨਹੀਂ ਕਰ ਰਹੇ ਟਰੈਕਟਰ ਦੀ, ਅਤੇ ਆਪਾਂ ਨੂੰ ਵਧੀਆ ਲੱਗਦਾ, ਚਲੋ ਅੱਠ ਸੌ ਪਚਵੰਜਾ ਨੂੰ ਆਪਾਂ ਵਧੀਆ ਮੰਨਦੇ ਹਾਂ ਵੀ ਇਹ ਟਰੈਕਟਰ ਜਿਹੜਾ ਖੇਤਾਂ ਦਾ ਰਾਜਾ ਮੰਨਿਆ ਜਾਂਦਾ ਹੈ। ਕਿਸਾਨ ਦੀ ਨੱਬੇ ਪਰਸੈਂਟ ਜਿਹੜੀ ਚੋਇਸ ਅੱਠ ਸੌ ਪਚਵੰਜਾ ਟਰੈਕਟਰ ਦੀ ਜ਼ਿਆਦਾ ਹੁੰਦੀ ਹੈ। ਕਾਫੀ ਕੰਪਨੀ ਟਰੈਕਟਰ ਜਿਨ੍ਹਾਂ ਦੇ ਵਿੱਚੋਂ ਅੱਠ ਸੌ ਜ਼ਿਆਦਾ ਕਿਸਾਨਾਂ ਦੀ ਅੱਠ ਸੌ ਪਚਵੰਜਾ ਟਰੈਕਟਰ ਦੀ ਹੁੰਦੀ ਹੈ। ਤੁਸੀਂ ਕਮੈਂਟ ਕਰਕੇ ਦੱਸੋ ਵੀ ਤੁਹਾਨੂੰ ਕਿਹੜਾ ਟਰੈਕਟਰ ਸਭ ਤੋਂ ਜ਼ਿਆਦਾ ਵਧੀਆ ਲੱਗਦਾ। ਧੰਨਵਾਦ।